ਮੈਂ ਕਿਉਂ ਇਕੱਠ ਕੀਤਾ ਗਿਆ ਔਰ ਕਿਹਦੇ ਖਿਲਾਫ?
ਦੇਖੋ, ਅੱਜ ਅਸੀਂ ਰੋਸ ਮਾਰਚ ਕੱਢ ਰਹੇ ਹਾਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਰਹਿਨੁਮਾਈ 'ਚ। ਗੁਰਪ੍ਰੀਤ ਜੀ ਉਹਨਾਂ ਦੇ ਬੇਟੇ ਖੜ੍ਹੇ ਨੇ। ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਜੋ ਅਮਿਤ ਸ਼ਾਹ ਵੱਲੋਂ ਕਦੇ ਮਹਾਤਮਾ ਗਾਂਧੀ ਜੀ ਬਾਰੇ, ਕਦੇ ਬਾਬਾ ਅੰਬੇਦਕਰ ਜੀ ਬਾਰੇ ਜੋ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਅਮਿਤ ਸ਼ਾਹ ਤੋਂ ਅਸੀਂ ਅਸਤੀਫਾ ਮੰਗ ਰਹੇ ਹਾਂ ਕਿ ਜਿਵੇਂ ਸੰਸਦ ਦੇ ਵਿੱਚ ਅੰਬੇਦਕਰ ਜੀ ਬਾਰੇ ਉਹਨਾਂ ਨੇ, ਸੰਵਿਧਾਨ ਬਾਰੇ ਉਹਨਾਂ ਨੇ ਮਾੜੀ ਸ਼ਬਦਾਵਲੀ ਕੀਤੀ ਹੈ ਵੀ ਜਿੰਨਾ ਤੁਸੀਂ ਅੰਬੇਦਕਰ ਅੰਬੇਦਕਰ ਰਚਦੇ ਹੋ, ਇੰਨਾ ਜੇ ਰੱਬ ਨੂੰ ਵੀ ਰਚ ਲਓ, ਰੱਬ ਨੀਚੇ ਆਜੂ। ਬੜੀ ਭੱਦੀ ਸ਼ਬਦਾਵਲੀ ਵਰਤੀ ਗਈ ਆ। ਅਸੀਂ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ। ਸਾਡੀ ਜੋ ਪਾਰਟੀ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਆਦੇਸ਼ਾਂ ਨਾਲ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਸੂਬਿਆਂ ਦੇ ਸੂਬੇ ਦੇ ਵਿੱਚ ਇਹ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਰੋਸ ਮਾਰਚ ਕੱਢਿਆ ਜਾ ਰਿਹਾ।
ਅਸਲ ਕਾਰਨ ਕੀ ਹੈ ਜੀ, ਕਿਉਂ ਅੱਜ ਜਿਹੜਾ ਇਕੱਠ ਕੀਤਾ ਭਾਜਪਾ ਦੇ ਖਿਲਾਫ ਨਾਅਰੇ?
ਨਾਭੇ ਦੀ ਪ੍ਰੈ ਨਾਭੇ ਦੀ ਪ੍ਰੈਸ ਦਾ ਪਹਿਲਾਂ ਤਾਂ ਧੰਨਵਾਦ ਸਾਰਿਆਂ ਨੂੰ, ਜੀ ਆਇਆਂ ਨੂੰ ਜੀ। ਮੈਂ ਪਿਛਲੀ ਪਿਛਲੇ ਹਫਤੇ ਵੀ ਅਸੀਂ ਨੇ ਇੱਕ ਪੁਤਲਾ ਫੂਕਿਆ ਸੀਗਾ ਅਮਿਤ ਸ਼ਾਹ ਜੀ ਦਾ। ਜਿਵੇਂ ਕਿ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਅ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬਾਰੇ ਬੋਲਦਾ, ਕਦੇ ਉਹਨਾਂ ਦੇ ਲੀਡਰ, ਕਦੇ ਅ, ਮਹਾਤਮਾ ਗਾਂਧੀ ਬਾਰੇ ਬੋਲਦੇ ਨੇ, ਕਦੇ ਨਹਿਰੂ ਜੀ ਬਾਰੇ ਬੋਲਦੇ ਨੇ, ਕਦੇ ਪ੍ਰਿਯੰਕਾ ਗਾਂਧੀ ਜੀ ਬਾਰੇ। ਜਾਣੀ ਕਿ ਜੋ ਬੀਜੇਪੀ ਦੀ ਲੀਡਰਸ਼ਿਪ ਆ, ਉਹ ਹਮੇਸ਼ਾ ਹੀ ਮਤਲਬ ਕਿ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕਰਦੀ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਡੇ ਜਿਹੜੇ ਹੈਗੇ ਨੇ, ਉਹ ਸੰਵਿਧਾਨ ਦੇ ਰਚੇਤਾ ਨੇ ਔਰ ਹਿੰਦੁਸਤਾਨ ਦਾ ਜਿਹੜਾ ਦੇ- ਕਾਨੂੰਨ ਹੈ, ਹਿੰਦੁਸਤਾਨ ਦੇ ਜਿਹੜੇ ਅ, ਸਾਰਾ ਸਿਸਟਮ ਚੱਲਦਾ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਚੱਲ ਰਿਹਾ। ਲੇਕਿਨ ਭਾਜਪਾ ਜਿਹੜੀ ਹੈਗੀ ਆ, ਉਹਨੂੰ ਅ, ਖ- ਖਰਾਬ ਕਰ ਰਹੀ ਆ, ਅਲੱਗ-ਅਲੱਗ ਤਰ੍ਹਾਂ ਦੇ ਭੱਦੇ ਬਿਆਨ ਦੇ ਰਹੀ ਆ। ਉਹਦੇ ਰੋਸ ਦੇ ਵਿੱਚ ਪਹਿਲਾਂ ਐਸਸੀ ਡਿਪਾਰਟਮੈਂਟ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਅ, ਧਰਨੇ ਵੀ ਲਾਏ ਨੇ ਤੇ ਪੁਤਲੇ ਫੂਕੇ ਨੇ। ਉਸੇ ਕੜੀ ਦੇ ਤਹਿਤ ਮੈਂ ਪਿਛਲੀ ਕਾਨਫਰੰਸ 'ਚ ਵੀ ਕਿਹਾ ਸੀ ਵੀ ਸਾਡੇ ਜਿਹੜੀ ਸਾਡੀ ਮੇਨ ਕਾਂਗਰਸ ਆ, ਉਹਦੇ ਵੱਲੋਂ ਵੀ ਸਾਰੇ ਪ੍ਰੋਗਰਾਮ ਦਿੱਤੇ ਗਏ ਨੇ ਔਰ ਸਤਾਈ ਤਰੀਕ ਨੂੰ ਸਾਡਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਨਮ ਭੂਮੀ ਮਹੂ ਦੇ ਵਿੱਚ, ਉੱਥੇ ਵੀ ਅਸੀਂ ਬਹੁਤ ਵੱਡਾ ਇੱਕ ਹਿੰਦੁਸਤਾਨ ਦੇ ਪੱਧਰ ਦਾ ਇਹ ਰੋਸ ਮੁਜ਼ਾਹਰਾ ਮੁਜ਼ਾਹਰਾ ਕਰਨ ਜਾ ਰਹੇ ਹਾਂ।
ਸ਼ਬਦ ਨੇ ਜਿਹੜੇ ਅਮਿਤ ਸ਼ਾਹ ਜੀ ਨੇ ਵਰਤੇ ਨੇ?
ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਇੱਕ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ ਕਿ ਅੰਬੇਡਕਰ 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 ਦਸ ਵਾਰੀ ਪੰਦਰਾਂ ਵਾਰੀ ਗੱਲ ਕਰਕੇ ਉਹਨੇ ਅੰਬੇਡਕਰ ਅੰਬੇਡਕਰ ਕਰਕੇ ਉਹਨੂੰ ਅਪਮਾਨਿਤ ਕੀਤਾ। ਕਹਿੰਦਾ ਜੇ ਤੁਸੀਂ ਰੱਬ ਦਾ ਨਾਮ ਲੈ ਲੈਂਦੇ ਤਾਂ ਰੱਬ ਮਤਲਬ ਕਿ ਤੁਸੀਂ ਸਵਰਗ 'ਚ ਚਲੇ ਜਾਂਦੇ। ਪਰ ਮੈਂ ਅਮਿਤ ਸ਼ਾਹ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਾਲਾ ਦਾ ਸ਼ਬਦਾਂ ਦਾ ਪਤਾ ਨਹੀਂ ਹੈਗਾ ਵੀ ਕੋਈ ਸਵਰਗਾਂ 'ਚ ਜਾਏਗਾ ਕਿ ਨਹੀਂ ਜਾਏਗਾ, ਲੇਕਿਨ ਹਿੰਦੁਸਤਾਨ ਦੇ ਵੰਚਿਤ, ਹਿੰਦੁਸਤਾਨ ਦੇ ਮਜ਼ਦੂਰ, ਹਿੰਦੁਸਤਾਨ ਦੇ ਕਿਸਾਨ, ਹਿੰਦੁਸਤਾਨ ਦੀ ਜੋ ਵੀ ਸਿਸਟਮ ਚੱਲਦਾ ਉਹ ਬਾਬਾ ਸਾਹਿਬ ਅੰਬੇਦਕਰ ਨੇ ਜਿਵੇਂ ਰਿਜ਼ਰਵੇਸ਼ਨ ਦਾ ਹੈਗਾ ਆਰ ਟੀ
ਬਹੁਤ ਦਿਨ ਹੋ ਗਏ ਤੁਹਾਨੂੰ ਇਸ ਗੱਲ ਨੂੰ ਲੈ ਕੇ ਮੁਜ਼ਾਹਰਾ ਕਰਦਿਆਂ ਨੂੰ, ਪੁਤਲੇ ਫੂਕਦਿਆਂ ਨੂੰ, ਪਰ ਭਾਜਪਾ ਤੇ ਕੋਈ ਅਸਰ ਨਹੀਂ ਹੋਇਆ।
ਹਾਂ, ਭਾਜਪਾ ਦੇ ਕੰਨ ਤੋਂ ਜੂੰ, ਕਿਉਂਕਿ ਦੇਖੋ ਭਾਜਪਾ ਦੀ ਸ਼ੁਰੂ ਤੋਂ ਹੀ ਰਣਨੀਤੀ ਰਹੀ ਆ ਰਾ ਮਤਲਬ ਕਿ ਹਿੰਦੁਸਤਾਨ ਦੇ ਵਿੱਚ ਫਿਰਕਾ ਪ੍ਰਸਤੀ ਦਾ ਜਿਹੜਾ ਮਾਹੌਲ ਕਾਇਮ ਰੱਖਦੀ ਆ, ਉਹ ਮਨੂ ਸਮ੍ਰਿਤੀ ਨੂੰ ਲਾਗੂ ਕਰਨਾ ਚਾਹੁੰਦੀ ਆ। ਇਸ ਕਰਕੇ ਮਰਦੇ ਦਮ ਤੱਕ ਸਾਡੇ ਰਾਹੁਲ ਗਾਂਧੀ ਜੀ ਵੀ ਭਾਰਤ ਜੋੜੋ ਯਾਤਰਾ ਦੇ ਵਿੱਚ ਵੀ ਇਹੀ ਗੱਲ ਕੀਤੀ। ਸਾਡੇ ਰਾਹੁਲ ਗਾਂਧੀ ਹਰ ਟਾਈਮ ਜਿਹੜੇ ਸੰਵਿਧਾਨ ਦੀ ਕਾਪੀ ਲੈ ਕੇ ਚੱਲਦੇ ਨੇ। ਅਸੀਂ ਕਹਿੰਦੇ ਆ ਵੀ ਜਿਹੜਾ ਸੰਵਿਧਾਨ ਆ ਉਹ ਦੇਸ਼ ਆ ਜਿਹੜਾ ਸੰਵਿਧਾਨ ਦੇ ਨਾਲ ਚੱਲਣਾ, ਨਾ ਕਿ ਇਹਨਾਂ ਦੀਆਂ ਟਿੱਪਣਾਂ ਦੇ ਨਾਲ। ਆਉਣ ਵਾਲਾ ਸਮਾਂ ਤੁਸੀਂ ਦੇਖਿਓ, ਸੰਵਿਧਾਨ ਦਾ ਵੀ ਪੂਰਾ ਸਤਿਕਾਰ ਹੋਊਗਾ, ਜੇ ਸਾਡੇ ਜਿਹੜੇ ਪੂਰਵਜ ਨੇ ਉਹਨਾਂ ਦਾ ਵੀ ਪੂਰਾ ਸਤਿਕਾਰ ਹੋਊਗਾ।
ਜੇ ਕੋਈ ਕਾਰਵਾਈ ਨਾ ਹੋਈ, ਕੁਝ ਨਾ ਹੋਇਆ ਤਾਂ ਕੀ ਅਗਲਾ ਸਟੈਪ ਹੋਊਗਾ ਤੁਹਾਡਾ?
ਤਾਂ ਉਹੀ ਅਗਲਾ ਸਟੈਪ ਪੂਰੇ ਹਿੰਦੁਸਤਾਨ ਦਾ ਜਿਹੜਾ ਇੱਕ ਧਰਨਾ ਹੋਣ ਜਾ ਰਿਹਾ ਮਹੂ ਦੇ ਵਿੱਚ, ਉਹਨਾਂ ਦੇ ਜਨਮ ਸਥਲ ਦੇ ਵਿੱਚ, ਉਸ ਤੋਂ ਬਾਅਦ ਵਿੱਚ ਅਸੀਂ ਹੋਰ ਜਿਹੜਾ ਹੈਗਾ ਇਹਨੂੰ ਤੇਜ਼ ਕਰਾਂਗੇ ਪ੍ਰੋਟੈਸਟ।
ਚਲ ਵੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਗੁਰਪ੍ਰੀਤ ਜੀ, ਕਿਉਂ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ?
ਅੱਜ ਦਾ ਜੋ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਜੀ ਨੇ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮਤਲਬ ਉਹਨਾਂ ਦੇ ਅਪਮਾਨਜਨਕ ਬੋਲਿਆ ਉਹਨਾਂ ਬਾਰੇ, ਉਸ ਦੇ ਖਿਲਾਫ ਅੱਜ ਅਸੀਂ ਅੱਜ ਰੋਸ ਮੁਜ਼ਾਹਰਾ ਕਰ ਰਹੇ ਹਾਂ, ਜੋ ਕਿ ਸਾਨੂੰ ਸਹਿਣਯੋਗ ਨਹੀਂ ਹੈ।
ਕੀ ਅਗਲਾ ਸਟੈਪ ਹੋਊਗਾ ਜੇ ਕੋਈ ਤੁਹਾਡੀ ਸੁਣਵਾਈ ਨਾ ਹੋਈ ਤਾਂ?
ਬਾਕੀ ਅਗਲਾ ਸਟੈਪ ਜੋ ਪਾਰਟੀ ਸਾਡਾ ਫੈਸਲਾ ਲਵੇਗੀ, ਉਸ ਹਿਸਾਬ ਨਾਲ ਅਸੀਂ ਅਗਲਾ ਸਟੈਪ ਕਰਾਂਗੇ।
ਠੀਕ ਹੈ, ਚਲੋ।
ਅਸੀਂ ਅਮ- ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਜੋ ਇਹ ਕਾਂਗਰਸ ਪਾਰਟੀ ਦਾ ਤਿੱਖਾ ਸੰਘਰਸ਼ ਚੱਲ ਰਿਹਾ, ਇਸ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਨਹੀਂ ਤੁਸੀਂ ਇਹ ਮਾਫੀ ਮੰਗੋ, ਨਹੀਂ ਅਸਤੀਫਾ ਦਿਓ ਜਲਦੀ ਤੋਂ ਜਲਦੀ। ਜੋ ਤੁਸੀਂ ਇਹ ਭੱਦੀ ਸ਼ਬਦਾਵਲੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਬੋਲਦੇ ਹੋ, ਇਹ ਬਹੁਤ ਹੀ ਮੰਦਭਾਗੀ ਤੁਸੀਂ ਇਹ ਸ਼ਬਦਾਵਲੀ ਬੋਲਦੇ ਆ, ਇਸ ਲਈ ਤੁਹਾਨੂੰ ਇਹ ਅਸਤੀਫਾ ਦੇਣਾ ਚਾਹੀਦਾ ਤੇ ਕਾਂਗਰਸ ਪਾਰਟੀ ਦੇ ਪੂਰੇ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਇੱਧਰ ਵੀ ਲਾ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂ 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 ਹਾਂ। ਹਾਂਜੀ, ਦੇਖੋ ਜੀ, ਜਿਵੇਂ ਕਿ ਭਾਜਪਾ ਤੇ ਆਰ ਐਸ ਐਸ ਮਿਲ ਕੇ ਅ, ਲੋਕਤੰਤਰ ਦਾ ਘਾਣ ਕਰਨ ਲੱਗੇ ਨੇ, ਉਸੇ ਆਧਾਰ ਤੇ ਅਮਿਤ ਸ਼ਾਹ ਜੀ ਨੇ ਇੱਕ ਬਹੁਤ ਭੱਦੀ ਟਿੱਪਣੀ ਭੀਮ ਰਾਓ ਅੰਬੇਦਕਰ ਜੀ ਦੇ ਨਾਮ ਨੂੰ ਲੈ ਕੇ ਕੀਤੀ ਹੈ ਤੇ ਅਸੀਂ ਘੋਰ ਨਿੰਦਾ ਕਰਦੇ ਹਾਂ ਇਹਨਾਂ ਦੀ, ਜਿਹੜਾ ਉਹਨਾਂ ਨੇ ਕਰਿਆ। ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ। ਤੇ ਸ਼ਾਇਦ ਕਿ ਮੈਨੂੰ ਲੱਗਦਾ ਭਾਜਪਾ ਤੇ ਇਹਨਾਂ ਦੇ ਲੀਡਰ ਇਹ ਚੀਜ਼ ਭੁੱਲ ਸਕ ਭੁੱਲ ਰਹੇ ਨੇ ਕਿ ਜਿਹੜੀਆਂ ਗੱਦੀਆਂ ਤੇ ਉਹ ਬਿਰਾਜਮਾਨ ਨੇ, ਉਹ ਵੀ ਇਸੇ ਸੰਵਿਧਾਨ ਦੀ ਦੇਣ ਹੈ, ਉਹ ਵੀ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਸੋ ਇਹਨਾਂ ਨੂੰ ਆਪਣਾ ਜੋ ਇਹਨਾਂ ਦਾ ਇੱਕ ਦਿਮਾਗ ਤੇ ਤਾਨਾਸ਼ਾਹੀ ਭਾਰੂ ਹੋ ਚੁੱਕੀ ਹੈ ਤੇ ਇਸ ਕਰਕੇ ਪੂਰੀ ਕਾਂਗਰਸ ਪਾਰਟੀ ਅੱਜ ਸੂਬੇ ਪੱਧਰ ਤੇ ਇਹਨਾਂ ਦਾ ਵਿਰੋਧ ਕਰਦੇ ਹੋਏ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕਰ ਰਹੀ ਹੈ। ਤੇ ਜੇ ਇਹਨਾਂ ਨੇ ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹਲੇ, ਤਾਂ ਇਸ ਤੋਂ ਬਾਅਦ ਸੰਘਰਸ਼ ਹੋਰ ਤਿੱਖਾ ਕਰਿਆ ਜਾਊਗਾ ਤੇ ਪੂਰੇ ਹਿੰਦੁਸਤਾਨ ਲੈਵਲ ਦਾ ਵੀ ਇੱਕ ਧਰਨਾ ਲੱਗਣ ਜਾ ਰਿਹਾ ਹੈ ਤੇ ਅਸੀਂ ਇਹਨਾਂ ਦੀ ਇਸੇ ਗੱਲ ਕਰਕੇ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।
ਲੈ ਵੀ ਨਾਰੇ ਲਵਾ ਦੇ।
ਕੀ ਕਹਿਣਾ ਚਾਹੁੰਦੇ ਹੋ? ਭੇਜ ਰਿਹਾ ਮੈਂ ਸਕੂਟਰ।
ਇਹ ਜਿਹੜਾ ਪੁਤਲਾ ਅਸੀਂ ਨੇ ਪਿਛਲੇ ਦਿਨਾਂ ਦੇ ਵਿੱਚ ਐਸਸੀ ਡਿਪਾਰਟਮੈਂਟ ਵੱਲੋਂ, ਕਾਂਗਰਸ ਪਾਰਟੀ ਵੱਲੋਂ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ ਸੀਗਾ। ਉਦੋਂ ਇਹਨਾਂ ਨੇ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਜਿਹੜਾ ਮਤਲਬ ਮਜ਼ਾਕੀਆ ਲਹਿਜੇ ਦੇ ਵਿੱਚ ਇੱਕ ਨਫ਼ਰਤ ਦੇ ਨਾਲ ਉਹਨਾਂ ਦੇ ਨਾਂ ਨੂੰ ਲਿੱਤਾ ਗਿਆ, ਬਾਰ-ਬਾਰ ਕਹਿ ਕੇ ਅੰਬੇਡਕਰ, ਅੰਬੇਡਕਰ, ਅੰਬੇਡਕਰ। ਕਾਂਗਰਸ ਵਾਲਿਆਂ ਨੇ ਅੰਬੇਡਕਰ ਅੰਬੇਡਕਰ ਲਾ ਰੱਖੀ ਆ। ਜੇ ਇੰਨਾ ਰਾਮ ਨਾਮ ਕਹਿੰਦਾ ਰੱਬ ਦਾ ਲਓ ਤਾਂ ਸੱਤ ਜਨਮ ਵਾਸਤੇ ਅਗਲਾ ਸਵਰਗਾਂ 'ਚ ਵਗ ਜੂਗਾ। ਪਰ ਸਾਨੂੰ ਪਤਾ ਜਿੰਨਾ ਅਸੀਂ ਅੰਬੇਡਕਰ ਦਾ ਨਾਮ ਲੈਂਦੇ ਆ, ਓਨਾ ਅਸੀਂ ਸਵਰਗ ਜਾਂਦੇ ਆ। ਨਰਕ ਦੇ ਵਿੱਚੋਂ ਸਾਨੂੰ ਇਹਨਾਂ ਨੇ ਬਾਹਰ ਕੱਢਿਆ। ਅਸੀਂ ਆਪਣੇ ਰਹਿਬਰ ਦੇ ਨਾਲ ਦਿਲੋਂ ਤੇ ਖੜਾਂਗੇ ਪੂਰਾ, ਅਸੀਂ ਇਹਨਾਂ ਦੇ ਨਾਲ ਇਹਨਾਂ ਤਾਂ ਸੱਤ ਜਨਮ ਵਾਸਤੇ ਅਗਲਾ ਸਵਰਗਾਂ 'ਚ ਵਗ ਜੂਗਾ। ਪਰ ਸਾਨੂੰ ਪਤਾ ਜਿੰਨਾ ਅਸੀਂ ਅੰਬੇਡਕਰ ਦਾ ਨਾਮ ਲੈਂਦੇ ਆ, ਓਨਾ ਅਸੀਂ ਸਵਰਗ ਜਾਂਦੇ ਆ। ਨਰਕ ਦੇ ਵਿੱਚੋਂ ਸਾਨੂੰ ਇਹਨਾਂ ਨੇ ਬਾਹਰ ਕੱਢਿਆ। ਅਸੀਂ ਆਪਣੇ ਰਹਿਬਰ ਦੇ ਨਾਲ ਦਿਲੋਂ ਤੇ ਖੜਾਂਗੇ ਪੂਰਾ, ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਸੋਚ ਤੇ ਪਹਿਰਾ ਦੇਵਾਂਗੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।